ਮੋਹਨੂ ਗਰੇ ਰੁਪਕ ਵਰਮਾ ਜੀ ਕੀ ਮਾਮਲਾ ਹੈ ਆਪਣੇ ਆਏ ਸੀ ਕਸਟਮਰ ਬਣ ਕੇ ਆਏ ਸੀਗੇ ਇਕੱਲੇ ਹੀ ਸੀਗੇ ਜਾਇੰਟਸ ਤੇ ਰਿੰਗਾ ਦਿਖਾ ਤੋ ਰਿੰਗਾ ਦੇਖ ਰਹੇ ਦੇਖਦੇ ਨੇ ਰਿੰਗਾ ਦੇਖੀਗੇ ਆਪ ਅਗੇ ਦੇਖੀਗੇ ਇੱਕ ਰਿੰਗ ਕੱਢੀ ਜਿਹਦਾ ਵਜਨ ਦੇਖਿਓ ਜਾਨੂ ਨਾਲ ਇੱਕ ਡੱਬਾ ਪਿਆ ਸੀ ਰਿੰਗਾਂ ਦਾ ਉਹ ਰਿੰਗਾ ਦਾ ਡੱਬਾ ਜਦੇ ਬੰਦ ਕੀਤਾ ਉਹਨੇ ਫੋਲਡ ਕੀਤਾ ਲੈ ਕੇ ਭੱਜ ਕੇ ਗੱਡੀ ਭਜਾ ਕੇ ਲੈ ਗਿਆ ਕੋ ਬੰਦਾ ਸੀ ਜੀ ਇੱਕ ਬੰਦਾ ਸੀ ਆਪਣੇ ਕੋਲ ਅੰਦਰ ਇੱਕੋ ਹੀ ਆਇਆ ਡਰਾਈਵਰ ਵਾਲੀ ਸੀਟ ਤੇ ਬਹਿ ਕੇ ਗਿਆ ਕੈਮਰੇਜ ਉਹਦੀ ਫੋਟੋ ਆਈ ਗਿਆ ਕਲੀਅਰ ਹੁੰਦਾ ਰਿੰਗਾ ਕੋਈ ਮੂ ਨਹੀਂ ਟਕਾਇਆ ਸੀਗਾ ਬੈਠਾ ਹੈ ਰਿੰਗਾ ਦੇਖ ਰਿਹਾ ਜੀ ਮੈਂ ਕਸਟਮਰ ਹੁੰਦਾ ਹੁੰਦਾ ਉਸ ਤਰ੍ਹਾਂ ਤੇ ਕੋਈ ਹੱਥਿਆਰ ਵੀ ਸੀ ਹੱਥ ਜੋ ਨਾ ਹੋਣੀ ਉਹਨੇ ਹੀ ਕੋਈ ਦਿਖਾਇਆ ਜੀ ਆਪਾਂ ਨੂੰ ਨਾ ਨਾ ਦਿਖਾਇਆ ਕੋਈ ਮੈਂ ਕਸਟਮਰ ਲੈ ਕੇ ਬਸ ਇਹਦਾ ਵਜਨ ਕਰੋ ਵਜਨ ਕਰਕੇ ਕੈਲਕੂਲੇਟਰ ਮਾਰਨ ਲੱਗੇ ਜਦੋਂ ਉਹਨੇ ਡੱਬਾ ਫੋਲਡ ਕੀਤਾ ਫਿਰ ਵੀ ਕਿੰਨੇ ਤੁਹਾਨੂੰ ਸ਼ਾਮ ਹੋ ਜਾਂਦਾ ਹੁੰਦਾ ਦੇਖਣਾ ਪੜਾਇ ਰੰਗਾਰੇ 12 ਰੰਗਾ ਸੀ ਗਿਆ ਜੀ ਇੱਕ ਡੱਬੇ ਚ ਲੱਗਦੇ ਪੂਰਾ ਡਬਾਈ ਲੈ ਗਿਆ ਜੀ 12 ਹਾਂਜੀ 3 ਹੋ ਗਏ ਤੁਹਾਡਾ ਕਦੋਂ ਦੀ ਗੱਲ ਹੈ ਲੈ 3 ਮਿੰਟ ਹੋ ਗਏ ਕਿੰਨੇ ਮਿੰਟ ਵਾਧਾ ਗਿਆ ਮੈਂ ਅੱਛਾ ਕੀ ਆਮਲਾ ਹੋਇਆ ਕੌਣ ਆਇਆ ਜੀ ਪਹਿਲੇ ਨੂੰ ਚੁੰਝੂ ਰਿਹਾ ਸੀ ਆ ਵੀ ਤਾਂ ਢਿੰਗ ਦੇਖ ਆਇਆ ਚਲੋ ਢਿੰਗ ਦੇ ਨਾਲ ਬਾਤ ਦੇਆ मैंने गड्डी खोली है खोल नहीं पाए लॉक पर के चार रोड तक खेत के चले गए तभी भाग गए कितने रिंगे थे रिंगे नौ दस थे आगे भाग गए कितने जाने थे कितने जाने थे एक एक था सरदार था सरदार नहीं हथियार था उसके पास नहीं पता कोई नहीं ਮੈਂ ਸਾਰੇ ਕਸ ਨੇ ਆਏ ਦੁਕਾਨਾਂ ਤੇ ਲੋਕਾਂ ਦੀ ਘਟਨਾਵਾਂ ਵਾਪਰੀ ਐ ਕੀ ਕਹਣਾ ਸਾਨੂੰ ਨੇ ਲੁੱਟਦੇ ਨਹੀਂ ਆ ਸਾਡੇ ਜਿਹੜੇ ਬੰਦਨ ਜੁਲਰ ਹਨਾ ਰੋਡ ਤੇ ਸਮਰਾਲੇ ਉਹਦੀ ਦੁਕਾਨ ਤੇ ਜਿਹੜਾ ਵਿਅਕਤੀ ਐ ਸਰੋਂ ਰੋਡਾ ਕ੍ਰੇਟਾਕਾਰ ਦੇ ਵਿੱਚ ਆਇਆ ਸੀ ਉਹ ਐਂ ਦਾ ਜਮਾ ਮੁੰਦਰੀਆ ਚੈੱਕ ਕਰਦਾ ਕਰਦਾ ਉਹਨੂੰ 400 BC ਕਹਿ ਸਕਦੇ ਆ ਉਹ ਮੁੰਦਰੀ ਵਾਲਾ ਡੱਬਾ ਸੀ ਤਿੰਨ ਚਾਰ ਟੋਲੇ ਮੇਰੇ ਖਿਆਲ ਸੀ ਉਹ ਦੇ ਵਿੱਚ ਪੰਜ ਛੇ ਮੁੰਦਰੀਆਂ ਉਹ ਲੈ ਕੇ ਜਿਹੜਾ ਭੱਜ ਗਿਆ ਇਨੂੰ ਛੇਤੀ ਜਿਹੜਾ ਗ੍ਰਿਫਤਾਰ ਕਰ ਲਿਆ ਜਾਊਗਾ ਇਹਦੇ ਸਬੰਧੀ ਅਸੀਂ ਪਰਚਾ ਦਰਜ ਕਰਾਂ। ਤਾਂ ਮੁਰਲੀ ਜਾਂਚ ਵਿੱਚ ਕੀ ਸਾਹਮਣੇ ਆਇਆ? ਮੁਰਲੀ ਜਾਂਚ ਵਿੱਚ ਤਾਂ ਇਹੀ ਹੈ ਵੀ ਇਹ ਨੌਸਰਵਾਜ ਜਿਹਨੂੰ ਕਹ ਲਈਏ ਨਾ 420 ਉਸ ਨੇਚਰ ਦਾ ਬੰਦਾ ਇਹ। ਕਾਰ ਕਾਰ ਦਾ ਨੰਬਰ ਕੁਝ ਪਤਾ ਲੱਗਿਆ ਵੀ? ਕਾਰ ਦਾ ਪੀਵੀ 10 ਐਚਵਾਈਆ ਜਾਂ ਐਚ ਹੋ ਸਕਦਾ 8503 ਪੜਿਆ ਗਿਆ ਜੀ। ਸਸਪੈਕਟ ਦਾ ਨੰਬਰ ਹੈ ਦੇਖਦੇ।